ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਸਟੈਟਿਸਟਿਕਸ ਕੈਨੇਡਾ ਦੇ ਇੱਕ ਨਵੇਂ ਅਧਿਐਨ ਦੇ ਅਨੁਸਾਰ ਜੰਗਲੀ ਅੱਗ, ਠੰਡ ਤੇ ਤੂਫਾਨ ਵਰਗੀਆਂ ਕੁਦਰਤੀ ਆਫਤਾਂ ਦੀ ਵਧਦੀ ਦਰ ਬਹੁਤ ਸਾਰੇ ਕੈਨੇਡੀਅਨਾਂ ਤੇ ਉਹਨਾਂ ਦੇ ਬੀਮਾਕਰਤਾਵਾਂ ਨੂੰ ਅਰਬਾਂ ਡਾਲਰਾਂ ਦੀ ਘਾਟ ਛੱਡ ਰਹੀ ਹੈ। ਉੱਨੀ ਸੌ ਤਿਰਾਸੀ ਤੋਂ ਦੋ ਹਜ਼ਾਰ ਅੱਠ ਤੱਕ ਦੇਸ਼ ਦੇ ਵਿੱਚ ਬੀਮਾ ਕੰਪਨੀਆਂ ਨੇ ਵਿਨਾਸ਼ਕਾਰੀ ਦਾਅਵਿਆਂ ਤੇ ਸਾਲਾਨਾ ਔਸਤਨ ਡਾਲਰ ਚਾਰ ਸੌ ਮਿਲੀਅਨ ਖਰਚ ਕੀਤੇ, ਪਰ ਦੋ ਹਜ਼ਾਰ ਨੌ ਤੋਂ ਬਾਅਦ ਇਹ ਗਿਣਤੀ ਲਗਭਗ ਡਾਲਰ ਦੋ ਬਿਲੀਅਨ ਹੋ ਗਈ। ਹਾਲੀਆ ਤੂਫਾਨਾਂ, ਹੜ੍ਹਾਂ ਤੇ ਇਤਿਹਾਸਕ ਜੰਗਲੀ ਅੱਗਾਂ ਨੇ ਇਹ ਗਿਣਤੀ ਦੋ ਹਜ਼ਾਰ ਬਾਈ ਦੇ ਵਿੱਚ ਡਾਲਰ ਤਿੰਨ ਦਸ਼ਮਲਵ ਚਾਰ ਬਿਲੀਅਨ ਤੇ ਪਿਛਲੇ ਸਾਲ ਤਿੰਨ ਦਸ਼ਮਲਵ ਇੱਕ ਬਿਲੀਅਨ ਤੱਕ ਦੇਖੀ ਸਾਲਾਨਾ ਔਸਤ ਨਾਲੋਂ ਪੰਜਾਹ ਫੀਸਦੀ ਵੱਧ ਹੈ। ਵਧੇਰੇ ਦਾਅਵਿਆਂ ਦੇ ਨਾਲ ਸਟੈਟਕੈਨ ਦਾ ਕਹਿਣਾ ਹੈ ਕਿ ਬੀਮਾਕਰਤਾਵਾਂ ਨੂੰ ਮੁੜ ਬੀਮਾ ਦਰਾਂ ਦੇ ਨਾਲ ਵਧੇਰੇ ਜੋਖਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੰਪਨੀਆਂ ਦੇ ਲਈ ਪ੍ਰਭਾਵੀ ਤੌਰ ਤੇ ਬੀਮਾ ਪੱਚੀ ਤੋਂ ਸੱਤਰ ਫੀਸਦੀ ਤੱਕ ਵੱਧ ਰਹੇ ਨੇ। ਠੰਡੇ ਮੌਸਮ ਨੇ ਫੋਰਟ ਨੈਲਸਨ ਦੇ ਆਲੇ ਦੁਆਲੇ ਕੁਝ ਤਣਾਅ ਨੂੰ ਦੂਰ ਕੀਤਾ ਹੈ, ਜਿੱਥੇ ਦੋ ਜੰਗਲੀ ਅੱਗ ਸੂਬੇ ਦੇ ਉੱਤਰੀ ਪੂਰਬੀ ਹਿੱਸੇ ਵਿੱਚ ਭਾਈਚਾਰੇ ਨੂੰ ਖਤਰਾ ਬਣਾਉਂਦੀਆਂ ਨੇ। ਹਾਲਾਂਕਿ ਸਟੈਟਿਸਟਿਕਸ ਕੈਨੇਡਾ ਦੁਆਰਾ ਜਾਰੀ ਕੀਤੇ ਗਏ ਅੰਕੜੇ ਸੁਝਾਅ ਦਿੰਦੇ ਨੇ ਕਿ ਬਹੁਤ ਜ਼ਿਆਦਾ ਮੌਸਮ ਦੇਸ਼ ਭਰ ਦੇ ਵਿੱਚ ਇੱਕ ਵੱਡੀ ਸਮੱਸਿਆ ਪੈਦਾ ਕਰ ਰਿਹਾ ਹੈ। ਰਾਸ਼ਟਰੀ ਡਾਟਾ ਏਜੰਸੀ ਦਾ ਕਹਿਣਾ ਹੈ ਕਿ ਜੰਗਲ ਦੀ ਅੱਗ ਹੜ੍ਹ ਵਰਗੀ ਹੈ, ਜਿਵੇਂ ਕਿ ਅਸੀਂ ਕੁਝ ਸਾਲ ਪਹਿਲਾਂ ਫਰੇਜ਼ਰ ਵੈਲੀ ਤੇ ਅੰਦਰੂਨੀ ਹਿੱਸੇ ਦੇ ਵਿੱਚ ਦੇਖਿਆ ਸੀ ਜਾਂ ਪੂਰਬੀ ਸੂਬਿਆਂ ਵਿੱਚ ਬਰਫ਼ ਦੇ ਤੂਫਾਨ, ਤੇ ਬੀਮਾਕਰਤਾ ਉੱਨੀ ਸੌ ਤਿਰਾਸੀ ਤੋਂ ਦੋ ਹਜ਼ਾਰ ਅੱਠ ਤੱਕ ਔਸਤਨ ਡਾਲਰ ਚਾਰ ਸੌ ਮਿਲੀਅਨ ਕਵਰ ਕਰ ਰਹੇ ਸਨ। ਹਾਲਾਂਕਿ ਹਾਲ ਹੀ ਦੇ ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਵੱਧ ਕੇ ਲਗਭਗ ਡਾਲਰ ਦੋ ਬਿਲੀਅਨ ਹੋ ਗਈ ਹੈ। ਦੋ ਹਜ਼ਾਰ ਬਾਈ ਵਿੱਚ ਕੈਨੇਡਾ ਵਿੱਚ ਪੰਦਰਾਂ ਵਿਨਾਸ਼ਕਾਰੀ ਘਟਨਾਵਾਂ ਹੋਈਆਂ। ਸਟੈਟਕੈਨ ਨੇ ਦੱਸਿਆ ਕਿ ਜਿਨ੍ਹਾਂ ਵਿੱਚ ਡਾਲਰ ਪੈਂਤੀ ਮਿਲੀਅਨ ਤੋਂ ਡਾਲਰ ਇੱਕ ਬਿਲੀਅਨ ਤੱਕ ਦੇ ਦਾਅਵਿਆਂ ਦੇ ਨਾਲ ਕੁੱਲ ਡਾਲਰ ਤਿੰਨ ਦਸ਼ਮਲਵ ਚਾਰ ਬਿਲੀਅਨ ਬੀਮਾ ਯੁਕਤ ਕੈਟ ਨੁਕਸਾਨ ਹੋਇਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਕੈਟ ਦਾ ਕੁੱਲ ਨੁਕਸਾਨ ਡਾਲਰ ਤਿੰਨ ਦਸ਼ਮਲਵ ਇੱਕ ਬਿਲੀਅਨ ਸੀ। ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਦੋਵੇਂ ਰਿਕਾਰਡ ਸਾਲ ਸਨ। ਸਟੈਟਕੈਨ ਦੇ ਮਾਹਰਾਂ ਦਾ ਕਹਿਣਾ ਹੈ ਕਿ ਅਕਸਰ ਸੌ ਸਾਲ ਦੀਆਂ ਘਟਨਾਵਾਂ ਵਿੱਚੋਂ ਇੱਕ ਇਹ ਕਿਹਾ ਜਾਂਦਾ ਹੈ ਕਿ ਹੁਣ ਬਹੁਤ ਜ਼ਿਆਦਾ ਵਾਰ ਇਹ ਵਾਪਰ ਰਿਹਾ ਹੈ। ਸਟੈਟਕੈਨ ਨੇ ਕਿਹਾ ਹੈ ਕਿ ਇਹ ਘਟਨਾਵਾਂ ਵਧੇਰੇ ਗੰਭੀਰ ਤੇ ਵਧੇਰੇ ਮਹਿੰਗੀਆਂ ਹੁੰਦੀਆਂ ਰਹਿੰਦੀਆਂ ਨੇ। ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਤੇਈ ਸਾਰੇ ਸਿਖਰਲੇ ਦਸ ਸਭ ਤੋਂ ਭੈੜੇ ਭੈੜੇ ਸਾਲਾਂ ਵਿੱਚੋਂ ਰੈਂਕ ਤੇ ਨੇ। ਸਿਰਫ ਦੋ ਹਜ਼ਾਰ ਸੋਲਾਂ ਫੋਰਟ ਮੈਕਮੇਰੇ ਦੀ ਅੱਗ ਦੁਆਰਾ ਪਛੜ ਗਏ। ਕੈਲਗਰੀ ਤੇ ਟੋਰਾਂਟੋ ਦੇ ਵਿੱਚ ਦੋ ਹਜ਼ਾਰ ਤੇਰਾਂ ਦਾ ਹੜ੍ਹ ਤੇ ਉੱਨੀ ਸੌ ਅਠਾਨਵੇਂ ਕਿਊਬਿਕ ਬਰਫ਼ ਦਾ ਤੂਫਾਨ ਵੀ ਉਹਨਾਂ ਘਟਨਾਵਾਂ ਵਿੱਚੋਂ ਇੱਕ ਹੈ। ਕੈਨੇਡੀਅਨਾਂ ਨੂੰ ਕੁਝ ਖੇਤਰਾਂ ਲਈ ਜੋਖਮ ਮੁਲਾਂਕਣ ਦੇ ਮੱਦੇਨਜ਼ਰ ਇਸ ਬਾਰੇ ਮੁੜ ਵਿਚਾਰ ਕਰਨ ਦੀ ਲੋੜ ਹੋ ਸਕਦੀ ਹੈ ਕਿ ਉਹ ਕਿਵੇਂ ਤੇ ਕਿੱਥੇ ਮੁੜ ਨਿਰਮਾਣ ਕਰਦੇ ਨੇ। ਐਲਬਰਟਾ ਦੇ ਜੰਗਲਾਂ ਦੀ ਅੱਗ ਨੇ ਇਕੱਲੇ ਦੋ ਹਜ਼ਾਰ ਤੇਈ ਵਿੱਚ ਲਗਭਗ ਡਾਲਰ ਇੱਕ ਬਿਲੀਅਨ ਦਾ ਬੀਮਾ ਕੀਤਾ ਤੇ ਨੁਕਸਾਨ ਵਿੱਚ ਯੋਗਦਾਨ ਪਾਇਆ, ਜਦੋਂ ਪੰਜ ਸਾਲਾਂ ਦੀ ਔਸਤ ਨਾਲੋਂ ਦਸ ਗੁਣਾ ਜ਼ਿਆਦਾ ਜ਼ਮੀਨ ਸੜ ਗਈ।
ਡਾਟਾ ਏਜੰਸੀ ਬੀਮਾ ਲੈਂਡਸਕੇਪ ਤੇ ਪ੍ਰਭਾਵ ਬਾਰੇ ਵੀ ਚੇਤਾਵਨੀ ਦਿੰਦੇ ਨੇ ਕਿ ਬੀਮਾ ਤੱਕ ਪਹੁੰਚ ਕਰਨ ਵਾਲੇ ਜਾਇਦਾਦ ਮਾਲਕਾਂ ਤੇ ਇਸ ਦਾ ਨੈਗੇਟਿਵ ਪ੍ਰਭਾਵ ਹੋ ਸਕਦਾ ਹੈ। ਇੱਕ ਸਿੰਗਲ ਇਵੈਂਟ ਦੇ ਵਿੱਚ ਅਰਬਾਂ ਡਾਲਰ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਹੈ ਤੇ ਇਸ ਦੇ ਨਤੀਜੇ ਵਜੋਂ ਬੀਮਾਕਰਤਾ ਦਿਵਾਲਾਪਨ ਜਾਂ ਕਢਾਉਣਾ ਹੋ ਸਕਦਾ ਹੈ। ਇਹ ਉੱਨੀ ਸੌ ਬਾਨਵੇਂ ਦੇ ਵਿੱਚ ਅਨੁਭਵ ਕੀਤਾ ਗਿਆ ਸੀ, ਜਦੋਂ ਹੈਰੀਕੇਨ ਐਂਡਰਿਊ ਨੇ ਸੰਯੁਕਤ ਰਾਜ ਵਿੱਚ ਤਬਾਹੀ ਕੀਤੀ ਸੀ। ਨਤੀਜੇ ਵਜੋਂ ਸੋਲਾਂ ਬੀਮਾਕਰਤਾਵਾਂ ਦਾ ਦਿਵਾਲੀਆ ਹੋ ਗਿਆ ਸੀ। ਸਟੈਟਕੈਨ ਦਾ ਕਹਿਣਾ ਹੈ ਕਿ ਮਕਾਨ ਮਾਲਕਾਂ ਦੇ ਬੀਮੇ ਦੀ ਮਹਿੰਗਾਈ ਦੋ ਹਜ਼ਾਰ ਵੀਹ ਤੋਂ ਸਾਰੀਆਂ ਚੀਜ਼ਾਂ ਨੂੰ ਪਛਾੜ ਗਈ ਹੈ। ਡਾਟਾ ਡਾਟਾ ਏਜੰਸੀ ਨੇ ਸਮਝਾਇਆ ਕਿ ਦਾਅਵਿਆਂ ਦਾ ਅਨੁਪਾਤ ਇਸ ਸਮੇਂ ਦੌਰਾਨ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਇਆ ਸੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਆਉਣ ਵਾਲੀਆਂ ਗਰਮੀਆਂ ਦੇ ਵਿੱਚ ਵਧੇਰੇ ਭਰੋਸੇਯੋਗ ਸੇਵਾ ਦੇ ਲਈ ਵਾਅਦਿਆਂ ਨੂੰ ਪੂਰਾ ਕਰੇਗਾ। ਜੇਕਰ ਤੁਸੀਂ ਪੀਕ ਵੀਕਐਂਡ ਦੇ ਦੌਰਾਨ ਫੈਰੀ ਸਿਸਟਮ ਤੇ ਯਾਤਰਾ ਕੀਤੀ ਸੀ, ਤਕਨੀਕੀ ਸਮੱਸਿਆ ਦੇ ਨਾਲ ਨਜਿੱਠਣਾ ਪੈ ਗਿਆ, ਤਾਂ ਮਕੈਨੀਕਲ ਮੁਸੀਬਤਾਂ ਜਾਂ ਫਿਰ ਹੋਰ ਸਟਾਫ ਦੀਆਂ ਸਮੱਸਿਆਵਾਂ ਜੋ ਬਹੁਤ ਸਾਰੇ ਗਾਹਕਾਂ ਤੇ ਜਹਾਜ਼ਾਂ ਨੂੰ ਪ੍ਰਭਾਵਿਤ ਕਰਦੀਆਂ ਨੇ, ਇਸ ਲਈ B C ਫੈਰੀਜ਼ ਨੇ ਹੁਣ ਭਰੋਸਾ ਦਿੱਤਾ ਹੈ ਕਿ ਇਹ ਗਰਮੀਆਂ ਦੇ ਵਿੱਚ ਬਿਹਤਰ ਸੇਵਾਵਾਂ ਦੇਣਗੇ। ਫੈਰੀ ਕਾਰਪੋਰੇਸ਼ਨ ਨੇ ਸੈਂਕੜੇ ਨਵੇਂ ਜਿਹੜੇ ਨੇ ਉਹ ਸਟਾਕ ਦੀ ਸਟਾਫ ਦੀ ਭਰਤੀ, ਫਲੀਟ ਤੇ ਰੱਖ ਰਖਾਵ ਤੇ ਮੁਰੰਮਤ ਦੇ ਕਾਰਜਕ੍ਰਮ ਸੁਧਾਰਾਂ ਦੀ ਗੱਲ ਕਰਦੇ ਹੋਏ ਕਿਹਾ ਕਿ ਆਉਣ ਵਾਲੇ ਰੁਝੇਵੇਂ ਵਾਲੇ ਸੀਜ਼ਨ ਲਈ ਤਿਆਰ ਹੈ, ਕਿਉਂਕਿ ਦੇਰੀ ਦੀਆਂ ਕੁਝ ਸ਼ਿਕਾਇਤਾਂ ਅਜੇ ਵੀ B C ਫੈਰੀਜ਼ ਲਈ ਆ ਰਹੀਆਂ ਨੇ। ਦੂਜੇ ਦੱਸਦੇ ਨੇ ਕਿ ਅਜਿਹੀਆਂ ਸਥਿਤੀਆਂ ਹਨ ਜੋ B C ਫੈਰੀਜ਼ ਦੇ ਨਿਯੰਤਰਣ ਤੋਂ ਬਾਹਰ ਹਨ। B C ਫੈਰੀਜ਼ ਮੰਨਦੇ ਨੇ ਕਿ ਵਿਅਸਤ ਪੀਕ ਸੀਜ਼ਨ ਦੌਰਾਨ ਹਮੇਸ਼ਾ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਗਲਤ ਹੋ ਜਾਂਦੀਆਂ ਨੇ। ਓਨਟਾਰੀਓ ਸਰਕਾਰ ਦਾ ਕਹਿਣਾ ਹੈ ਕਿ ਉਹ ਟੋਰਾਂਟੋ ਪਬਲਿਕ ਹੈਲਥ ਦੀ ਸ਼ਹਿਰ ਦੇ ਵਿੱਚ ਨਿੱਜੀ ਵਰਤੋਂ ਲਈ ਗੈਰ ਕਾਨੂੰਨੀ ਦਾਅਵਿਆਂ ਦੀ ਥੋੜੀ ਮਾਤਰਾ ਨੂੰ ਅਪਰਾਧਕ ਬਣਾਉਣ ਦੇ ਪ੍ਰਸਤਾਵ ਦਾ ਸੌ ਫੀਸਦੀ ਵਿਰੋਧ ਕਰਦੇ ਨੇ। ਕੈਬਨਿਟ ਮੰਤਰੀ ਕਹਿੰਦੇ ਨੇ ਕਿ ਕਿਸੇ ਵੀ ਸਥਿਤੀ ਦੇ ਵਿੱਚ ਸਾਡੀ ਸਰਕਾਰ ਕਦੇ ਵੀ ਤੁਹਾਡੀ ਬੇਨਤੀ ਦਾ ਸਮਰਥਨ ਨਹੀਂ ਕਰੇਗੀ ਜੋ ਸਿਰਫ ਅਪਰਾਧਕ ਤੇ ਜਨਤਕ ਨਸ਼ੀਲੇ ਪਦਾਰਥਾਂ ਦੀ ਵਰਤੋਂ ਵਿੱਚ ਵਾਧਾ ਕਰੇਗੀ, ਜਦੋਂ ਕਿ ਨਸ਼ੇ ਦੇ ਨਾਲ ਸੰਘਰਸ਼ ਕਰ ਰਹੇ ਲੋਕਾਂ ਦੀ ਸਹਾਇਤਾ ਲਈ ਕੁਝ ਨਹੀਂ ਕੀਤਾ ਜਾਏਗਾ। ਟੋਰਾਂਟੋ ਪਬਲਿਕ ਹੈਲਥ ਨੇ ਦੋ ਹਜ਼ਾਰ ਤੇਈ ਦੇ ਵਿੱਚ ਸ਼ਹਿਰ ਵਿੱਚ ਸੱਤ ਸੌ ਤੇਤੀ ਸ਼ੱਕੀ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਮੌਤਾਂ ਦੀ ਰਿਪੋਰਟ ਕੀਤੀ, ਜਿਸ ਦੇ ਵਿੱਚ ਪੰਜ ਸੌ ਤੇਈ ਮੌਤਾਂ ਦੀ ਪੁਸ਼ਟੀ ਹੋਈ ਜਾਂ ਸੰਭਾਵਤ ਤੌਰ ਤੇ ਓਪੀਓਇਡ ਜ਼ਹਿਰੀਲ ਜ਼ਹਿਰੀਲੇ ਪਦਾਰਥਾਂ ਕਾਰਨ ਹੋਈ ਹੈ। Meta ਨੇ B C ਸਰਕਾਰ ਨੂੰ ਗੈਰ ਸਹਿਮਤੀ ਵਾਲੀਆਂ ਤਸਵੀਰਾਂ ਸਮੇਤ ਇਸ ਦੇ ਪਲੇਟਫਾਰਮਾਂ ਤੇ ਦਿਖਾਈ ਦੇਣ ਵਾਲੀ ਹੈਰਾਨੀਜਨਕ ਸਮੱਗਰੀ ਦਾ ਬਿਹਤਰ ਜਵਾਬ ਦੇਣ ਦੇ ਵਾਅਦੇ ਦੇ ਬਦਲੇ ਸਰਕਾਰ ਦੀ ਸੰਕਟਕਾਲੀਨ ਨਿਕਾਸੀ ਜਾਣਕਾਰੀ ਨਾਲ ਨਿਪਟਣ ਦੀ ਸਹਿਮਤੀ ਦਿੱਤੀ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਦਸ ਮਈ ਨੂੰ ਸੋਸ਼ਲ ਮੀਡੀਆ ਕੰਪਨੀਆਂ Meta, ਗੂਗਲ, ਟਿਕਟੌਕ ਤੇ ਸਨੈਪਚੈਟ ਤੇ ਐਕਸ ਦੇ ਨਾਲ ਮੀਟਿੰਗ ਤੋਂ ਬਾਅਦ ਸਮਝੌਤੇ ਦਾ ਐਲਾਨ ਕੀਤਾ। ਦੱਸ ਦਈਏ ਕਿ ਇਹ ਟਿੱਪਣੀਆਂ ਮਾਰਚ ਵਿੱਚ ਕੀਤੀਆਂ ਗਈਆਂ ਸਨ ਕਿ ਸਰਕਾਰ ਇੱਕ ਕਾਨੂੰਨ ਪੇਸ਼ ਕਰੇਗਾ ਜੋ ਬੱਚਿਆਂ ਨੂੰ ਪੇਸ਼ ਕੀਤੀ ਜਾਣ ਵਾਲੀ ਨਸ਼ਾਖੋਰੀ ਸਮੱਗਰੀ ਦੇ ਲਈ ਸੋਸ਼ਲ ਮੀਡੀਆ ਦਿੱਗਜਾਂ ਨੂੰ ਜਵਾਬਦੇਹ ਠਹਿਰਾਏਗਾ। ਬਿੱਲ ਸਰਕਾਰ ਨੂੰ ਕਾਰਪੋਰੇਸ਼ਨਾਂ ਨੂੰ ਨੁਕਸਾਨ ਦੇ ਲਈ ਜਿਹੜਾ ਉਹ ਮੁਕੱਦਮਾ ਕਰਨ ਦੀ ਇਜਾਜ਼ਤ ਦੇਵੇਗਾ। ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਵਾਈਟ ਰੌਕ ਬੀਚ ਤੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ ਤੇ ਵਾਤਾਵਰਣ ਨੂੰ ਹਰਾ ਭਰਾ ਬਣਾਉਣ ਦਾ ਸੁਨੇਹਾ ਦੇਣ ਦੇ ਮਕਸਦ ਨਾਲ ਪੂਰੀ ਟੀਮ ਵੱਲੋਂ ਵਲੰਟੀਅਰ ਦੇ ਤੌਰ ਤੇ ਬੀਚ ਤੇ ਪਲਾਸਟਿਕ ਦੇ ਹੋਰ ਕੂੜਾ ਕਰਕਟ ਦੀ ਸਫਾਈ ਕੀਤੀ ਗਈ।
ਸੋ ਖਾਲਸਾ ਕ੍ਰੈਡਿਟ ਯੂਨੀਅਨ ਨੇ ਗ੍ਰੀਨ ਇਨੀਸ਼ੀਏਟਿਵ ਲਿਆ ਹੋਇਆ ਜਿਵੇਂ ਸਾਡੀ ਇੱਕ ਸੌ ਅਠਾਈ ਸਟਰੀਟ ਬ੍ਰਾਂਚ ਨੇ ਇੱਕ ਸਟਰੀਟ ਅਡਾਪਟ ਕੀਤੀ ਹੈ, ਅਸੀਂ ਐਵਰੀ ਮੰਥ ਉਹ ਸਾਫ਼ ਕਰਦੇ ਹਾਂ। ਫਿਰ ਅਸੀਂ ਨਿਊਟਨ ਬ੍ਰਾਂਚ ਨੇ ਕਿਹਾ ਵੀ ਅਸੀਂ ਬੀਚ ਦੀ ਕਲੀਨਿੰਗ ਕਰਾ ਕਰਾ- ਕਰਿਆ ਕਰਾਂਗੇ। ਸੋ ਅੱਜ ਪਹਿਲਾ ਦਿਨ ਆ ਸਾਡਾ ਇਹ ਇਨੀਸ਼ੀਏਟਿਵ ਦਾ। ਸੋ ਜਿਵੇਂ ਆਪਾਂ ਗੁਰੂ ਸਾ- ਗੁਰੂ ਸਾਹਿਬ ਵੀ ਕਹਿੰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਸਾਨੂੰ ਲੱਗਦਾ ਵੀ ਜਿਹੜੀਆਂ ਕਮਿਊਨਿਟੀਜ਼ 'ਚ ਅਸੀਂ ਰਹਿੰਦੇ ਆ, ਸਾਡਾ ਫਰਜ਼ ਵੀ ਬਣਦਾ ਵੀ ਉਹਨੂੰ ਸਾਫ਼ ਰੱਖੀਏ। ਸੋ ਇਸ ਕਰਕੇ ਅੱਜ ਆਹ ਸ਼ੁਰੂ ਕੀਤਾ ਅਸੀਂ ਕੰਮ।
ਤੇ ਕਿਸ ਢੰਗ ਦਾ ਕੂੜਾ ਕਰਕਟ ਜਿਹੜਾ ਇੱਥੇ ਲੋਕਾਂ ਦੇ ਵੱਲੋਂ ਸੁੱਟਿਆ ਗਿਆ, ਕਿਉਂਕਿ ਇੱਕ ਟੂਰਿਸਟ ਪਲੇਸ ਹੈ ਵਾਈਟ ਰੌਕ ਤੇ ਇੱਥੇ ਲੋਕ ਆਉਂਦੇ ਨੇ?
ਵੈਸੇ ਬੇਸਿਕਲੀ ਤੇ ਕਾਫੀ ਕਲੀਨ ਹੀ ਰੱਖਦੇ ਨੇ, ਪਰ ਅਸੀਂ ਸਿਟੀ ਨਾਲ ਗੱਲ ਕੀਤੀ ਸੀ, ਕਹਿੰਦੇ ਵੀ ਸਵੇਰੇ ਤੁਸੀਂ ਸਾਫ਼ ਕਰ ਸਕਦੇ ਹੋ, ਕਿਉਂਕਿ ਕਈ ਵਾਰ ਕਾਫੀ ਲਿਟਰ ਪਿਆ ਹੁੰਦਾ। ਸੋ ਬੋਟਲਸ ਹੁੰਦੀਆਂ ਨੇ, ਗਾਰਬੇਜ ਬੈਗਸ, ਜਿਵੇਂ ਕਲੀਨੈਕਸ ਪੇਪਰ ਸੀ, ਸਿਗਰਟ ਬਟਸ ਬੜੀਆਂ ਸੀਗੀਆਂ। ਸੋ ਐਵੇਂ ਦਾ ਛੋਟਾ ਛੋਟਾ ਜਿਹੜਾ ਲਿਟਰ ਹੈ, ਉਹ ਸਾਰਾ ਅੱਜ ਸਾਫ਼ ਕਰ ਰਹੇ ਹਾਂ।
ਤੇ ਬਹੁਤ ਸਾਰੇ ਲੋਕ ਇੱਥੇ ਵਾਕ ਕਰਨ ਵੀ ਆਉਂਦੇ ਨੇ ਸਵੇਰੇ ਸਵੇਰੇ, ਤਾਂ ਉਹਨਾਂ ਤੇ ਕੀ ਪ੍ਰਭਾਵ ਪੈਂਦਾ ਗਾ? ਕਿਉਂਕਿ ਟੂਰਿਸਟ ਹੈ, ਹਰੇਕ ਹੀ ਜਿਹੜਾ ਉਹ ਆਉਂਦਾ ਗਾ ਤੇ ਹਰ ਇੱਕ ਵਿਅਕਤੀ ਦਾ ਵੱਖਰਾ ਵੱਖਰਾ ਸੁਭਾਅ ਹੈ।
ਸੋ ਸਾਡਾ ਖਾਲਸਾ ਕ੍ਰੈਡਿਟ ਯੂਨੀਅਨ ਦਾ ਮੋਟਿਵ ਇਹ ਹੈ, people, prosperity and planet. So ਸਾਨੂੰ ਹੁੰਦਾ ਵੀ we are the people, prosperity ਲਈ ਅਸੀਂ ਪਲੈਨਟ ਨੂੰ ਹਮੇਸ਼ਾ ਸਾਫ਼ ਰੱਖੀਏ। So this is part of that. So ਉਹਨਾਂ ਨੂੰ ਵੀ ਲੱਗਦਾ ਹੈਗਾ ਵੀ ਹੁਣ ਖਾਲਸਾ ਕ੍ਰੈਡਿਟ ਯੂਨੀਅਨ ਦਾ ਉੱਥੇ ਟੈਂਟ ਲੱਗਿਆ ਹੋਇਆ ਹੈ, ਅਸੀਂ ਪਾਈ ਹੋਈ ਹੈ ਟੀ-ਸ਼ਰਟਸ ਪਾਈਆਂ, ਉਹਨਾਂ ਨੂੰ ਪਤਾ ਲੱਗਦਾ ਵੀ ਕਮਿਊਨਿਟੀ ਵਾਲੇ ਕੁਝ ਸਫਾਈ ਕਰ ਰਹੇ ਨੇ ਆਪਣੀ।
ਤੇ ਇਹ ਬੈਂਕ ਇੱਕ ਢੰਗ ਦੇ ਨਾਲ ਕਮਿਊਨਿਟੀ ਨੂੰ ਵੀ ਰਿਪਰੈਜ਼ੈਂਟ ਕਰਦੀ ਹੈ, ਤਾਂ ਕਮਿਊਨਿਟੀ ਦਾ ਕੋਈ ਚੰਗਾ ਪ੍ਰਭਾਵ ਪੈਂਦਾ ਇਹਦੇ ਨਾਲ?
ਆਮ ਸ਼ੋਰ ਜਾਣਾ ਜਾਣਾ ਵੀ ਚਾਹੀਦਾ, ਜਾਣਾ ਜਾਂਦਾ ਹੋਣਾ ਹੋਣਾ ਵੀ ਹੈ, ਸੌਰੀ, ਕਿਉਂਕਿ ਜਦੋਂ ਦੇਖਦੇ ਆ ਵੀ ਖਾਲਸਾ ਕ੍ਰੈਡਿਟ ਯੂਨੀਅਨ ਨੇ ਇਨੀਸ਼ੀਏਟਿਵ ਲੈ ਰਹੇ ਨੇ ਸਫਾਈ ਕਰਨ ਦਾ, ਸੋ ਦੇਖ ਕੇ ਅਸਰ ਜ਼ਰੂਰ ਹੁੰਦਾ। ਉਹ ਕਹਿੰਦੇ ਹੁੰਦੇ ਕਿ you can't teach somebody, they can just watch and learn. So this is a part of it ਕਿ they can watch and learn ਕਿ ਹਾਂ, ਜੇ ਇੱਕ ਇੰਸਟੀਟਿਊਸ਼ਨ ਸਫਾਈ ਕਰ ਰਿਹਾ ਤੇ ਦੂਸਰਿਆਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ।
ਕਲਾਈਮੇਟ ਚੇਂਜ ਇਸ ਸਮੇਂ ਬਹੁਤ ਵੱਡਾ ਮੁੱਦਾ ਜਿਹੜਾ ਦੁਨੀਆ ਭਰ ਤੇ, ਕੈਨੇਡੀਅਨ ਗਵਰਨਮੈਂਟ ਵੀ ਇਨੀਸ਼ੀਏਟਿਵ ਲੈ ਰਹੀ ਹੈ, ਪੂਰੇ ਦੁਨੀਆ ਦੇ ਵਿੱਚ ਜਿਹੜਾ ਇਹ ਗੱਲਬਾਤ ਚੱਲ ਰਹੀ ਹੈ, ਤਾਂ ਇੰਡੀਵਿਜੂਅਲ ਤੌਰ ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਕਿਸ ਢੰਗ ਦੀ ਤੁਸੀਂ ਦੇਖਦੇ ਹੋ ਕਿ ਹਰ ਇੱਕ ਦੀ?
ਹਰ ਇੱਕ ਦੀ ਹੈ ਕਿ ਮੈਂ ਤਾਂ ਰਹਿੰਦੀ ਇੱਥੇ ਆ ਬਿਲਕੁਲ ਅ, ਨਜ਼ਦੀਕ, ਮੈਂ ਇੱਥੇ ਵਾਕ ਕਰਨ ਆਉਂਦੀ ਹਾਂ, ਦੇਖਦੀ ਹੁੰਦੀ ਹਾਂ ਵੀ ਕਾਫੀ ਲਿਟਰ ਪਈ ਹੁੰਦੀ ਹੈ ਸਵੇਰੇ। ਆ ਤਾਂ ਕੋਇਨਸੀਡੈਂਟਲੀ ਕਾਫੀ ਸਾਫ਼ ਕੀਤਾ ਹੋਇਆ। ਸੋ ਉਦੋਂ ਵੀ ਅਸੀਂ ਦੇਖਦੇ ਹੁੰਦੇ ਸੀਗੇ ਕਿ ਦੇਖੋ, ਸਾਰੇ ਇੱਥੇ ਵਾਕ ਕਰਨ ਆਉਂਦੇ, ਇੰਜੋਏ ਕਰਦੇ ਆ, ਸਾਰਿਆਂ ਦੀ ਜਗ੍ਹਾ ਇਹ ਸਾਂਝੀ ਹੈ, ਸੋ ਸਫਾਈ ਕਰਨਾ ਹੱਕ ਬਣਦਾ ਹਰ ਇੱਕ ਦਾ, ਫਰਜ਼ ਵੀ ਬਣਦਾ ਹੈਗਾ।
ਖਾਸ ਕਰਕੇ ਜਿਹੜੇ ਲੋਕ ਸਮੋਕਿੰਗ ਕਰਦੇ ਆ, ਸਿਗਰਟ ਬਟ ਜਿਹੜੇ ਹੈਗੇ, ਉਹ ਮੈਟਰੋ ਵੈਨਕੂਵਰ ਰੀਜਨ 'ਚ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਬਣੀ ਹੋਈ ਆ, ਤਾਂ ਇਹਦੇ ਲਈ ਮਿਊਨਿਸਪਲ ਗਵਰਨਮੈਂਟਸ ਕੀ ਕਰ ਸਕਦੀਆਂ ਤੇ ਜਿਹੜੇ ਲੋਕ ਸਮੋਕ ਕਰਦੇ ਨੇ ਤਾਂ ਉਹ ਕਿੰਨੀ ਕੁ ਜ਼ਿੰਮੇਵਾਰੀ ਇਹਦੇ 'ਚ ਸਮਝਣ?
ਅਹ ਜ਼ਿੰਮੇਵਾਰੀ ਤਾਂ ਹੈਗੀ ਹੈ, ਥਾਂ ਥਾਂ ਤੇ ਤੇ ਲਿਖਿਆ ਹੋਇਆ ਨੋ ਸਮੋਕਿੰਗ ਹੈ ਨਾ, ਫਿਰ ਵੀ ਲੋਕੀ ਸਮੋਕ ਕਰਦੇ ਆ। ਸਭ ਤੋਂ ਜ਼ਿਆਦਾ ਸਾਨੂੰ ਇੱਥੇ ਸਿਗਰਟ ਬਟਸ ਹੀ ਮਿਲੀਆਂ ਹੈਗੀਆਂ ਜਿਹੜੀਆਂ ਅਸੀਂ ਅੱਜ ਪਿਕ ਕੀਤੀਆਂ ਨੇ। ਸੋ ਉਹ ਤਾਂ ਅ, ਸਿਹਤ ਲਈ ਵੀ ਮਾੜੀਆਂ ਨੇ, ਹੈ ਨਾ, ਐਨਵਾਇਰਮੈਂਟ ਲਈ ਤਾਂ ਹੋਣੀਆਂ ਹੀ ਹੋਣੀਆਂ ਮਾੜੀਆਂ। ਸੋ ਮੇਰਾ ਤਾਂ ਇਹੀ ਸੰਦੇਸ਼ ਹੈਗਾ ਸਾਰਿਆਂ ਨੂੰ ਕਿ smoking is injurious to health ਤੇ ਉਹ ਕਰਨੀ ਨਹੀਂ ਚਾਹੀਦੀ ਔਰ ਉਹ ਕਰਕੇ ਫਿਰ ਲਿਟਰ ਨਹੀਂ ਕਰਨਾ ਚਾਹੀਦਾ।
ਤੇ ਨਾਲੋਂ ਨਾਲ ਮਿਊਨਿਸਪਲ ਗਵਰਨਮੈਂਟਸ ਦਾ ਕਿਸ ਢੰਗ ਦਾ ਸਹਿਯੋਗ ਤੁਹਾਡੇ ਨਾਲ ਰਹਿੰਦਾ ਹੈ? ਸਰੀ ਦੀ ਗਵਰਨਮੈਂਟ ਦੀ ਗੱਲਬਾਤ ਕਰੀਏ, ਵਾਈਟ ਰੌਕ ਦੀ ਗੱਲਬਾਤ ਕਰੀਏ।
ਵਾਈਟ ਰੌਕ ਤੇ ਬਹੁਤ ਕੋਆਪਰੇਟਿਵ ਹੈਗੀ ਹੈ। ਸਰੀ ਨਾਲ ਮੇਰਾ ਇੰਨਾ ਵਾਹ ਨਹੀਂ ਪਿਆ ਕਿਉਂਕਿ ਅਸੀਂ ਪ੍ਰੀ ਕੋਵਿਡ ਇੱਥੇ ਕੀਰਤਨ ਵੀ ਕਰਵਾਇਆ ਸੀਗਾ ਬੀਚ ਤੇ, ਤੋ ਸਿਟੀ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਕੱਲ ਵੀ ਅਸੀਂ ਉਹਨਾਂ ਨੂੰ ਫੋਨ ਕੀਤਾ, ਸੋ ਸਾਰੇ ਗਾਰਬੇਜ ਬੈਗਸ, ਗਲਵਜ਼ ਉਹਨਾਂ ਨੇ ਸਾਨੂੰ ਪ੍ਰੋਵਾਈਡ ਕੀਤੇ ਹੈ। ਦੇ ਵਰ ਵੈਰੀ ਹੈਪੀ ਕਿ ਤੁਸੀਂ ਇਹ ਇਨੀਸ਼ੀਏਟਿਵ ਲੈ ਰਹੇ ਹੋ ਸਫਾਈ ਦਾ।
ਤੇ ਅਖੀਰ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਸਪੈਸੀਫਿਕ ਕੀ ਤੁਸੀਂ ਕਹਿਣਾ ਚਾਹੋਗੇ?
ਸਾਡੀ ਕਮਿਊਨਿਟੀ ਨੇ ਇਹੀ ਕਹਿੰਦੇ ਆ, ਦੇਖੋ ਜੀ, ਬਹੁਤ ਸੋਹਣੀ ਜਗ੍ਹਾ ਹੈਗੀ ਹੈ ਵਾਈਟ ਰੌਕ ਬੀਚ। ਇੱਥੇ ਬਹੁਤ ਆਪਣੇ ਲੋਕੀ, ਮੈਂ ਸ਼ਾਮ ਨੂੰ ਦੇਖਦੀ ਹਾਂ, ਸਵੇਰੇ ਦੇਖਦੀ ਹਾਂ, ਆਉਂਦੇ ਨੇ। ਸਫਾਈ ਜ਼ਰੂਰ ਰੱਖਣੀ ਚਾਹੀਦੀ ਹੈ। ਸਾਡੀ ਕਮਿਊਨਿਟੀ ਦਾ ਇਹ ਨਾ ਅਸਰ ਪਵੇ, ਇੰਪ੍ਰੈਸ਼ਨ ਨਾ ਹੋਵੇ ਕਿ ਇੰਡੀਅਨਸ ਇੱਥੇ ਆਉਂਦੇ ਆ ਤੇ ਖ- ਗੰਦ ਖਲਾਰਾ ਪਾ ਜਾਂਦੇ ਆ। So please keep it safe and clean.
Khalsa credit union the team white rock ਪਹੁੰਚੀ ਹੋਈ ਹੈ, ਬੀਚ ਤੇ ਸਾਫ਼ ਸਫਾਈ ਦਾ ਕੰਮਕਾਜ ਚੱਲ ਰਿਹਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਨੀਸ਼ੀਏਟਿਵ ਬਾਰੇ ਜਾਣਕਾਰੀ ਦਿਓ ਜੀ ਜਿਹੜਾ ਯੂਨੀਅਨ ਦੇ ਵੱਲੋਂ ਅੱਜ ਲਿਆ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਕ੍ਰੈਡਿਟ ਯੂਨੀਅਨ ਦੀ ਟੀਮ ਨੇ ਸਾਰਿਆਂ ਨੇ ਅੱਜ ਇਕੱਠੇ ਹੋਏ ਆ ਕਲੀਨ ਅਪ ਵਾਸਤੇ, ਤੇ ਅਸੀਂ ਇਸ ਵੇਲੇ ਵਾਈਟ ਰੌਕ ਸਵੇਰੇ ਸਵੇਰੇ ਪਹੁੰਚੇ ਹੋਏ ਆ। ਛੇ ਵਜੇ ਦਾ ਟਾਈਮ ਆ ਤੇ ਬੜਾ ਚੰਗਾ ਲੱਗਦਾ। ਕਾਫੀ ਸਾਡੀ ਟੀਮ ਸਪੋਰਟ ਕਰ ਰਹੀ, ਆਲਮੋਸਟ ਤੀਹ ਬੰਦੇ ਪਹੁੰਚੇ ਹੋਏ ਆ ਕਮਿਊਨਿਟੀ ਤੋਂ ਤੇ ਸਾਡੀ ਕ੍ਰੈਡਿਟ ਯੂਨੀਅਨ ਤੋਂ, ਤੇ ਅਸੀਂ ਅਮ, ਅੱਜ ਦਾ ਇਹ ਆਪਣਾ ਕੁਝ ਪਾ ਰਹੇ ਹਾਂ ਹਿੱਸਾ ਇਸ ਕਲੀਨ ਅਪ ਦੇ ਵਿੱਚ।
ਤੇ ਹੋਰ ਕਿਹੜੇ ਕਿਹੜੇ ਇਨੀਸ਼ੀਏਟਿਵਸ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਲਏ ਜਾਂਦੇ ਆ, ਖਾਸ ਕਰਕੇ ਜਦੋਂ ਅਸੀਂ ਵਾਤਾਵਰਣ ਦੇ ਪੱਖ ਤੋਂ ਗੱਲਬਾਤ ਕਰਦੇ ਹਾਂ?
ਹਾਂਜੀ
ਆ ਜਿਵੇਂ ਅਸੀਂ ਟਰੀ ਪਲਾਂਟੇਸ਼ਨ ਕਰਦੇ ਹਾਂ ਜੀ, ਆ ਸਾਡਾ ਐਨੂਅਲ ਇਵੈਂਟ ਹੁੰਦਾ ਜਿਹੜਾ ਕਿ ਇੰਟਰਨੈਸ਼ਨਲ ਕ੍ਰੈਡਿਟ ਯੂਨੀਅਨ ਤੇ ਸਿਟੀ ਆਫ ਸਰੀ ਨਾਲ ਰਲ ਕੇ ਅਸੀਂ ਲਾਸਟ ਈਅਰ ਦੋ ਸੌ ਪੰਜਾਹ ਦੇ ਅਰਾਊਂਡ ਟਰੀ ਪਲਾਂਟ ਕੀਤੀ ਸੀਗੀ ਸਰੀ ਦੀ ਕਿਸੇ ਪਾਰਕ 'ਚ। ਇਸ ਸਾਲ ਵੀ ਅਕਤੂਬਰ ਉੱਨੀ ਨੂੰ ਅਸੀਂ ਕਰਨ ਜਾ ਰਹੇ ਹਾਂ। ਪਲੱਸ ਇੱਕ ਸੌ ਅਠਾਈ ਸਟਰੀਟ ਅਸੀਂ ਅਡਾਪਟ ਕੀਤੀ ਆ ਅੱਸੀ ਤੋਂ ਚੁਰਾਸੀ ਐਵਨਿਊ ਤੱਕ। ਸੋ ਉੱਥੇ ਅਸੀਂ ਵੀਕਲੀ ਕਲੀਨ ਕਰਦੇ ਆ। ਅਡਾਪਟ ਦਾ ਸਟਰੀਟ ਇੱਕ ਪ੍ਰੋਗਰਾਮ ਹੈ ਸਿਟੀ ਆਫ ਸਰੀ ਦਾ, ਉਸ ਮੁਤਾਬਕ ਸਾਡੀ ਇੱਕ ਸੌ ਅਠਾਈ ਸਟਰੀਟ ਬ੍ਰਾਂਚ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ ਤੇ ਅਸੀਂ ਉੱਥੇ ਸਾਰੀ ਟੀਮ ਸਾਡੀ ਜਿਹੜੀ corporate social responsibility C S R ਦੀ ਤੇ ਗ੍ਰੀਨ ਟੀਮ ਬਣਾਈ ਹੈ ਅਸੀਂ, ਤੇ ਉਹ ਅਸੀਂ ਹਰ ਵੀਕ ਉਹਨੂੰ ਕਲੀਨ ਕਰਦੇ ਹਾਂ ਪ੍ਰੋਪਰ, ਤਾਂ ਕਿ ਕੋਈ ਵੀ ਪਲਾਸਟਿਕ ਜਾਂ ਗਾਰਬੇਜ ਵਗੈਰਾ, ਕਿਉਂਕਿ ਹੁਣ ਤੁਸੀਂ ਵੇਖੋ ਇੱਥੇ ਕਈ ਵਾਰੀ ਨਾ ਅ, ਬਹੁਤ ਜ਼ਿਆਦਾ ਪਲਾਸਟਿਕਸ ਹੁੰਦਾ। ਸੋ ਟੂ ਅਵੋਇਡ that, ਕਿਉਂਕਿ ਵਾਈਲਡ ਲਾਈਫ ਹੈ, ਮੱਛੀਆਂ ਨੇ, ਹਨਾ, ਤੇ ਇਹ ਇੱਕ initiative towards the society to do something giving back to the community, ਤੇ ਖਾਲਸਾ ਕ੍ਰੈਡਿਟ ਯੂਨੀਅਨ ਇਹਦੇ ਵਿੱਚ ਆਪਣਾ ਯੋਗਦਾਨ ਪਾਉਂਦੀ।
ਮਿਊਨਿਸਪਲ ਗਵਰਨਮੈਂਟਸ ਦਾ ਕਿਸ ਢੰਗ ਦਾ ਤੁਹਾਡੇ ਨਾਲ ਕੰਟਰੀਬਿਊਸ਼ਨ ਰਹਿੰਦਾ ਗਾ, ਸਹਿਯੋਗ ਜਿਹੜਾ ਉਹ ਰਹਿੰਦਾ?
ਹਾਂਜੀ ਸਹਿਯੋਗ ਜਿੱਦਾਂ ਕੁਲਦੀਪ ਸਿੰਘ ਨੇ ਕਿਹਾ, ਇੱਕ ਤਾਂ ਟਰੀ ਪਲਾਂਟਿੰਗ ਦਾ ਕੁਛ, ਅਸੀਂ ਉਹਨਾਂ ਨਾਲ ਇਲੈਕਟ੍ਰੀਫਿਕੇਸ਼ਨ ਬਾਰੇ ਵੀ ਗੱਲਬਾਤ ਕੀਤੀ ਆ ਵੀ ਇਸ ਵੇਲੇ ਜੋ ਟ੍ਰੈਫਿਕ ਵੱਧ ਰਿਹਾ ਸਟਰੀਟਾਂ ਤੇ, ਅਸੀਂ ਚਾਹੁੰਦੇ ਵੀ ਸਿਟੀ ਆਫ ਸਰੀ ਦੇ ਨਾਲ ਤੇ ਹੋਰ ਜਿਹੜੇ ਮਿਊਨਿਸਪੈਲਿਟੀਜ਼ ਦੇ ਨਾਲ ਉਹਨਾਂ ਨਾਲ ਇਕੱਠੇ ਹੋ ਕੇ ਕਿਸੇ ਨਾ ਕਿਸੇ ਢੰਗ ਲੱਭੀਏ ਵੀ ਜਿਹੜਾ ਟ੍ਰੈਫਿਕ ਥੋੜ੍ਹਾ ਜਿਹਾ ਘੱਟ ਜਾਵੇ। ਤੇ ਜਿਹੜਾ ਇਲੈਕਟ੍ਰੀਫਿਕੇਸ਼ਨ ਦਾ ਚੱਲ ਰਿਹਾ ਅੱਜ ਕੱਲ੍ਹ ਮੈਮ, ਜਿਹੜਾ ਇਹ ਚੱਲ ਰਿਹਾ ਆ ਪ੍ਰੋਗਰਾਮ, ਅਸੀਂ ਚਾਹੁੰਦੇ ਵੀ ਅਸੀਂ ਉਹ 'ਚ ਵੀ ਕੁਛ ਹਿੱਸਾ ਪਾਈਏ ਤੇ ਟ੍ਰੈਫਿਕ ਨੂੰ ਥੋੜ੍ਹਾ ਬਹੁਤਾ ਘਟਾਈਏ, ਤੇ ਬੰਦੇ ਜਦੋਂ ਕੰਮ ਤੋਂ ਘਰ ਤਾਈਂ ਆਉਂਦੇ ਆ, ਕੋਈ ਹੋਰ ਮੈਥਡ ਆਫ ਟਰਾਂਸਪੋਰਟੇਸ਼ਨ ਲੱਭ ਲੈਣ, ਜੇ ਅਸੀਂ ਉਹਨਾਂ ਦੀ ਕੁਛ ਸਹਾਇਤਾ ਤੇ ਮਦਦ ਕਰ ਸਕਦੇ ਹਾਂ।
ਤੇ ਜਿਹੜੀ ਕ੍ਰੈਡਿਟ ਯੂਨੀਅਨ ਉਹ ਕਮਿਊਨਿਟੀ ਨੂੰ ਰਿਪਰੈਜ਼ੈਂਟ ਜਿਹੜਾ ਉਹ ਕਰਦੀ ਆ, ਤਾਂ ਗੁਰੂ ਸਾਹਿਬ ਦੇ ਸਿਧਾਂਤਾਂ ਦੀ ਜਦੋਂ ਗੱਲਬਾਤ ਕਰਦੇ ਆ ਆਪਾਂ ਤਾਂ ਉਹਦਾ ਪ੍ਰਸਾਰ ਹੁੰਦਾ ਇਹਦੇ ਨਾਲ, ਉਹ ਮੈਸੇਜ ਇੱਕ ਜਾਂਦਾ।
ਹਾਂਜੀ ਹਾਂਜੀ ਬਹੁਤ ਵਧੀਆ ਮੈਸੇਜ ਜਾਂਦਾ ਹੈ ਜੇ ਤੁਸੀਂ ਕਮਿਊਨਿਟੀ ਦੇ ਨਾਲ ਰਲ ਮਿਲ ਕੇ ਤੇ ਜਿਹੜੀ ਵੀ ਚੀਜ਼ ਦੇ ਨਾਲ ਅ, ਆਪਾਂ ਕੁਝ ਐਨਵਾਇਰਮੈਂਟ ਬਾਰੇ ਸੋਚ ਰਹੇ ਹਾਂ ਤੇ ਕੁਝ ਟ੍ਰੈਫਿਕ ਬਾਰੇ ਸੋਚ ਰਹੇ ਹਾਂ, ਇਹ ਸਾਰੀਆਂ ਗੁਰੂ ਮਹਾਰਾਜ ਦੇ ਜੋ ਉਹਨਾਂ ਦੇ ਸੰਦੇਸ਼ ਆ, ਉਹਦੇ ਨਾਲ ਰਲਦੀ ਮਿਲਦੀਆਂ ਹੈਗੀਆਂ ਆ ਤੇ ਅਸੀਂ ਚਾਹੁੰਦੇ ਵੀ ਅਸੀਂ ਵੀ ਉਸ 'ਚ ਕੁਛ ਹਿੱਸਾ ਪਾਈਏ।
ਤੇ ਬਾਕੀ ਕਮਿਊਨਿਟੀਜ਼ ਤੇ ਕਿਸ ਢੰਗ ਦਾ ਪ੍ਰਭਾਵ ਇਹਦਾ ਪੈਂਦਾ?
ਬਹੁਤ ਵਧੀਆ ਪੈ ਰਿਹਾ ਆ। ਅਸੀਂ ਹੁਣੇ ਦੇਖ ਰਹੇ ਹਾਂ ਤੇ ਜਿਹੜੀ ਕਮਿਊਨਿਟੀ ਨਾਲ ਇਸ ਵੇਲੇ ਫਿਟਨੈਸ ਲਈ ਬਾਹਰ ਆਈ ਹੈਗੀ ਆ, ਉਹ ਵੀ ਸਾਨੂੰ ਧੰਨਵਾਦ ਕਰਦੇ ਵੀ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਆ। ਸੋ ਉਹਨਾਂ ਦੇ ਵੀ ਪ੍ਰਭਾਵ ਬਹੁਤ ਵਧੀਆ ਪੈ ਰਿਹਾ, they like that.
In future Ki initiative ਜਿਹੜੇ ਉਹ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਲਏ ਜਾ ਰਹੇ ਆ, ਖਾਸ ਕਰਕੇ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਜਾਂ ਮਿਊਨਿਸਪਲ ਗਵਰਨਮੈਂਟਸ ਦੇ ਨਾਲ ਕਿਸ ਢੰਗ ਦੇ ਕੰਮਕਾਜ ਜਿਹੜੇ ਹੋ ਰਹੇ?
ਹਾਂਜੀ, ਫਿਊਚਰ ਦੇ ਨਾਲ ਜਿੱਦਾਂ ਅਸੀਂ ਕਹਿ ਰਹੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਆ ਵੀ ਜਿਹੜੇ ਵੀ ਉਹਨਾਂ ਦੇ ਇਨੀਸ਼ੀਏਟਿਵ ਇਸ ਵੇਲੇ ਈ ਐਸ ਜੀ ਵਿੱਚ ਚੱਲ ਰਹੇ ਆ, ਵੀ ਅਸੀਂ ਉਸ 'ਚ ਕੁਛ ਨਾ ਕੁਛ ਹਿੱਸਾ ਪਾਉਣਾ ਚਾਹੁੰਦੇ ਆ। ਸੋ ਕਮਿਊਨਿਟੀ ਦਾ ਫਾਇਦਾ ਹੋਵੇ ਤੇ ਕੁਛ ਜਿਹੜੇ ਅਮ, ਤੰਗੀਆਂ ਆ ਰਹੀਆਂ ਕਮਿਊਨਿਟੀ ਨੂੰ, ਅਸੀਂ ਉਹਨਾਂ ਦੇ ਨਾਲ ਰਲ ਮਿਲ ਕੇ ਅ, ਸਹਿਯੋਗ ਦੇ ਸਕਦੇ ਹਾਂ।
ਜਿਹੜੀ ਇਹਨਾਂ ਦੀ ਪਹੁੰਚੀ ਹੋਈ, ਕੀ ਕਹੋਗੇ ਜੀ ਅੱਜ?
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ। ਸੋ ਵਧੀਆ ਲੱਗ ਰਿਹਾ ਕਮਿਊਨਿਟੀ ਦੀ ਸੇਵਾ, beach cleaning, good initiative by Khalsa Credit Union, ਬਹੁਤ ਵਧੀਆ ਲੱਗ ਰਿਹਾ ਜੀ। Thank you.
ਤੇ ਸਾਡੀ ਕਮਿਊਨਿਟੀ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਆਉਂਦੀ ਹੈ ਘੁੰਮਣ ਫਿਰਨ ਦੇ ਲਈ, ਤਾਂ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ ਜਿਹੜਾ ਹੈ?
ਸੋ ਗੁੱਡ ਹੈ, we are in a good country, ਵਧੀਆ Canada ਚ ਹਾਂ। ਸੋ ਆਪਾਂ ਸਾਫ ਸੁਥਰਾ ਰੱਖੀਏ ਇਸ ਮੁਲਕ ਨੂੰ, ਇਹੀ ਹੈ। ਜਿੱਥੇ ਆਪਾਂ ਇੰਜੋਏ ਕਰਦੇ ਆ, ਨਾਲ ਨਾਲ ਗਾਰਬੇਜ ਬਿਨਸ ਲੱਗੇ ਆ, ਉੱਥੇ ਸਾਰਾ ਆਪਣਾ ਗਾਰਬੇਜ ਪਾਈਏ, ਲਿਟਰ ਨਾ ਇੱਧਰ ਉੱਧਰ ਕਰੀਏ। ਸੋ that's.
ਇੱਕ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਮੁਸਲਿਮ ਤੇ ਯਹੂਦੀ ਵੋਟਰ ਫੈਡਰਲ ਲਿਬਰਲ ਤੋਂ ਦੂਰ ਹੋ ਰਹੇ ਨੇ। ਇਹ ਇੱਕ ਸੰਭਾਵਿਤ ਸੰਕੇਤ ਹੈ ਕਿ ਇਜ਼ਰਾਈਲ ਹਮਾਸ ਯੁੱਧ ਮਗਰੋਂ ਜਨਤਕ ਰਾਏ ਵਿੱਚ ਪਾਏ ਪਾੜੇ ਨੂੰ ਘਟਾਉਣ ਦੀਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀਆਂ ਕੋਸ਼ਿਸ਼ਾਂ ਪੂਰੀਆਂ ਨਹੀਂ ਪੈ ਰਹੀਆਂ। ਐਂਗਸ ਰੀਡ ਇੰਸਟੀਚਿਊਟ ਦਾ ਲੋਕਾਂ ਦੇ ਵਿੱਚ ਚੋਣਾਂ ਦੇ ਇਰਾਦੇ ਬਾਰੇ ਕੀਤਾ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਇਕਤਾਲੀ ਫੀਸਦੀ ਮੁਸਲਿਮ ਵੋਟਰ ਐਨਡੀਪੀ ਨੂੰ ਵੋਟ ਪਾਉਣ ਦਾ ਇਰਾਦਾ ਰੱਖਦੇ ਨੇ ਤੇ ਲਿਬਰਲਾਂ ਦੇ ਪ੍ਰਤੀ ਇਹ ਇਰਾਦਾ ਇਕੱਤੀ ਫੀਸਦ ਮੁਸਲਿਮ ਵੋਟਰਾਂ ਦਾ ਹੈ। ਦੂਜੇ ਪਾਸੇ ਬਿਆਲੀ ਫੀਸਦੀ ਯਹੂਦੀ ਵੋਟਰਾਂ ਨੇ ਕੰਜ਼ਰਵੇਟਿਵਜ਼ ਨੂੰ ਵੋਟ ਪਾਉਣ ਦਾ ਇਰਾਦਾ ਦਰਜ ਕਰਵਾਇਆ ਹੈ ਤੇ ਲਿਬਰਲਾਂ ਦੇ ਹਿੱਸੇ ਤੇਤੀ ਫੀਸਦ ਯਹੂਦੀ ਵੋਟਰਾਂ ਨੇ ਇਹ ਇਰਾਦਾ ਪ੍ਰਗਟਾਇਆ ਹੈ। ਐਂਗਸ ਰੀਡ ਦੀ ਪ੍ਰੈਜ਼ੀਡੈਂਟ ਸਾਂਚੀ ਕਰਲ ਨੇ ਇਹ ਗੱਲ ਕਹੀ ਹੈ ਕਿ ਯਹੂਦੀ ਡਾਇਸਪੋਰਾ ਦੇ ਮਨ ਦੇ ਵਿੱਚ ਇਹ ਗੱਲ ਹੈ ਕਿ ਲਿਬਰਲਾਂ ਨੇ ਹਮਾਸ ਨੂੰ ਭੰਡਣ ਹਮਾਸ ਨੂੰ ਭੰਡਣ, ਹਿੰਸਾ ਦੀ ਨਿੰਦਾ ਤੇ Canada ਦੇ ਵਿੱਚ ਯਹੂਦੀ ਵਿਰੋਧਵਾਦ ਨੂੰ ਰੋਕਣ ਲਈ ਬਹੁਤਾ ਕੁਝ ਨਹੀਂ ਕੀਤਾ ਤੇ ਦੂਜੇ ਪਾਸੇ ਫਲਸਤੀਨੀ ਪੱਖੀ ਵੋਟਰਾਂ ਤੇ ਆਬਾਦੀ, ਜਿਸ ਦੇ ਵਿੱਚ ਵੱਡੀ ਗਿਣਤੀ ਮੁਸਲਮਾਨਾਂ ਦੀ ਹੈ, ਦੇ ਮਨਾਂ ਦੇ ਵਿੱਚ ਹੈ ਕਿ ਲਿਬਰਲਾਂ ਨੇ ਗਾਜ਼ਾ ਦੇ ਵਿੱਚ ਇਜ਼ਰਾਈਲੀ ਫੌਜ ਦੀ ਕਾਰਵਾਈ ਨੂੰ ਨਿੰਦਣ ਲਈ ਬਣਦੀ ਕਾਰਵਾਈ ਨਹੀਂ ਕੀਤੀ। ਅੰਕੜਿਆਂ ਅਨੁਸਾਰ ਸਿਰਫ ਪੰਦਰਾਂ ਫੀਸਦੀ ਮੁਸਲਮਾਨਾਂ ਨੇ ਕੰਜ਼ਰਵੇਟਿਵਜ਼ ਨੂੰ ਵੋਟ ਪਾਉਣ ਦੀ ਗੱਲ ਆਖੀ ਤੇ ਸਿਰਫ ਵੀਹ ਫੀਸਦ ਯਹੂਦੀ ਵੋਟਰਾਂ ਨੇ ਐਨਡੀਪੀ ਨੂੰ ਵੋਟ ਪਾਉਣ ਦੀ ਗੱਲ ਆਖੀ। ਕਰਲ ਨੇ ਕਿਹਾ ਕਿ ਦੋ ਹਜ਼ਾਰ ਪੰਦਰਾਂ ਤੋਂ ਹੀ ਸੱਤਾ ਵਿੱਚ ਆਉਣ ਤੋਂ ਬਾਅਦ ਜਸਟਿਨ ਟਰੂਡੋ ਦੀ ਅਗਵਾਈ ਵਿੱਚ ਲਿਬਰਲਸ ਮੁਸਲਿਮ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਉਸ ਸਮੇਂ ਦੇ ਇੱਕ ਸਰਵੇਖਣ ਅਨੁਸਾਰ ਪੈਂਹਠ ਫੀਸਦ ਮੁਸਲਿਮ ਵੋਟਰਾਂ ਨੇ ਲਿਬਰਲਾਂ ਨੂੰ ਵੋਟ ਪਾਉਣ ਤੇ ਦਸ ਫੀਸਦ ਨੇ ਐਨਡੀਪੀ ਨੂੰ ਵੋਟ ਪਾਉਣ ਦੀ ਗੱਲ ਆਖੀ ਸੀ। ਉਹਨਾਂ ਕਿਹਾ ਕਿ ਲਿਬਰਲ ਸੱਤ ਅਕਤੂਬਰ ਦੋ ਹਜ਼ਾਰ ਤੇਈ ਦੇ ਇਜ਼ਰਾਈਲ ਤੇ ਹਮਾਸ ਦੇ ਹਮਲੇ ਤੋਂ ਬਾਅਦ ਮੁਸਲਿਮ ਤੇ ਯਹੂਦੀ ਵੋਟਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਦਾ ਉਲਟਾ ਅਸਰ ਮਹਿਸੂਸ ਕਰ ਰਹੇ ਨੇ। ਗਾਜ਼ਾ ਵਿੱਚ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਵਾਬੀ ਇਜ਼ਰਾਈਲੀ ਫੌਜੀ ਕਾਰਵਾਈ ਵਿੱਚ ਲਗਭਗ ਪੈਂਤੀ ਹਜ਼ਾਰ ਲੋਕ ਮਾਰੇ ਗਏ ਸਨ। ਸਰਕਾਰ ਨੇ ਉਸ ਐਲਾਨ ਤੋਂ ਕੁਝ ਦਿਨਾਂ ਬਾਅਦ ਹੀ ਜੰਗਬੰਦੀ ਦੀ ਮੰਗ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਸੀ। ਫਰਵਰੀ ਵਿੱਚ ਰਮਜ਼ਾਨ ਮਹੀਨੇ ਰਾਸ਼ਟਰੀ ਮੁਸਲਿਮ ਸੰਸਥਾ ਤੇ ਕਈ ਲੋਕਲ ਮੁਸਲਿਮ ਸਮੂਹਾਂ ਨੇ ਐਮਪੀਜ਼ ਨੂੰ ਆਗਾਹ ਕੀਤਾ ਸੀ, ਜਦੋਂ ਤੱਕ ਉਹ ਜੰਗੀ ਅਪਰਾਧਾਂ ਲਈ ਇਜ਼ਰਾਈਲ ਦੀ ਨਿੰਦਾ ਨਹੀਂ ਕਰਦੇ, ਉਦੋਂ ਤੱਕ ਐਮਪੀਜ਼ ਦਾ ਮਸਜਿਦਾਂ ਵਿੱਚ ਸਵਾਗਤ ਨਹੀਂ ਹੈ। ਲਿਬਰਲਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਸੰਘਰਸ਼ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਜ਼ਰਾਈਲ ਨੂੰ ਘਾਤਕ ਸਹਾਇਤਾ ਦਾ ਨਿਰਯਾਤ ਨਹੀਂ ਕੀਤਾ ਤੇ ਲਿਬਰਲਾਂ ਨੇ ਉਸ ਸੋਧੇ ਗਏ ਐਨਡੀਪੀ ਮੋਸ਼ਨ ਦੇ ਹੱਕ ਦੇ ਵਿੱਚ ਵੀ ਵੋਟ ਦਿੱਤੀ ਸੀ, ਜਿਸ ਦੇ ਵਿੱਚ ਕੈਨੇਡਾ ਨੂੰ ਇਜ਼ਰਾਈਲ ਨੂੰ ਹਥਿਆਰਾਂ ਤੇ ਨਿਰਯਾਤ ਤੇ ਹੋਰ ਅਧਿਕਾਰ ਤੇ ਟਰਾਂਸਫਰਸ ਨੂੰ ਬੰਦ ਕਰਨ ਲਈ ਕਿਹਾ ਸੀ। ਪਰ ਇਸ ਮੋਸ਼ਨ ਦੀ ਮਨਜ਼ੂਰੀ ਤੋਂ ਬਾਅਦ ਯਹੂਦੀ ਸਮੂਹ ਨਾਰਾਜ਼ ਹੋ ਗਏ ਸਨ। ਐਂਗਸ ਰੀਡ ਨੇ ਉੱਤਰਦਾਤਾਵਾਂ ਦੇ ਕੋਲੋਂ ਟਰੂਡੋ, ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਤੇ ਐਨਡੀਪੀ ਲੀਡਰ ਜਗਮੀਤ ਸਿੰਘ ਬਾਰੇ ਉਹਨਾਂ ਦੇ ਵਿਚਾਰਾਂ ਦਾ ਵੀ ਸਰਵੇਖਣ ਕੀਤਾ। ਅਦਾਰੇ ਅਨੁਸਾਰ ਇਕਵੰਜਾ ਫੀਸਦੀ ਮੁਸਲਮਾਨਾਂ ਨੇ ਕਿਹਾ ਹੈ ਕਿ ਟਰੂਡੋ ਬਾਰੇ ਉਹਨਾਂ ਦੀ ਰਾਏ ਹਾਲ ਹੀ ਦੇ ਵਿੱਚ ਹੋਰ ਜਿਹੜੀ ਹੈ ਉਹ ਖਰਾਬ ਹੋਈ ਹੈ, ਜਦਕਿ ਸੰਤਾਲੀ ਫੀਸਦ ਨੇ ਪੋਲੀਵਰ ਬਾਰੇ ਵੀ ਇਹੀ ਕਿਹਾ। ਸੰਤਾਲੀ ਫੀਸਦੀ ਮੁਸਲਿਮ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਜਗਮੀਤ ਸਿੰਘ ਬਾਰੇ ਉਹਨਾਂ ਦੀ ਰਾਏ ਨਹੀਂ ਬਦਲੀ। ਯਹੂਦੀ ਵੋਟਰਾਂ ਵਿੱਚ ਉਣੰਜਾ ਫੀਸਦੀ ਨੇ ਕਿਹਾ ਹੈ ਕਿ ਟਰੂਡੋ ਦੇ ਬਾਰੇ ਉਹਨਾਂ ਦੀ ਰਾਏ ਖਰਾਬ ਨਹੀਂ ਹੈ, ਪਰ ਅਠੱਤੀ ਫੀਸਦੀ ਨੇ ਜਗਮੀਤ ਸਿੰਘ ਬਾਰੇ ਵੀ ਰਾਏ ਵਿਗੜਨ ਦੀ ਗੱਲ ਆਖੀ। ਪੱਚੀ ਫੀਸਦੀ ਯਹੂਦੀ ਵੋਟਰਾਂ ਨੇ ਕਿਹਾ ਹੈ ਕਿ ਪੋਲੀਵਰ ਪ੍ਰਤੀ ਉਹਨਾਂ ਦੀ ਰਾਏ ਸੁਧਰੀ ਹੈ, ਪਰ ਇਕੱਤੀ ਫੀਸਦੀ ਨੇ ਰਾਏ ਵਿਗੜੀ ਹੋਈ ਹੀ ਦਰਜ ਕਰਵਾਈ। ਅੱਗੇ ਦੇਖਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਐਡਮਿੰਟਨ ਤੋਂ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਐਡਮਿੰਟਨ ਤੇ ਇਹਦੇ ਆਲੇ ਦੁਆਲੇ ਤੇ ਹੋਰ ਸੂਬੇ ਦੇ ਵਿੱਚ ਜੀ ਜਿਹੜਾ ਪਿਛਲੇ ਦਿਨਾਂ ਦਾ ਮੌਸਮ ਆ, ਉਹਨੇ ਕੁਝ ਉਹਦੇ 'ਚ ਤਬਦੀਲੀ ਹੋਈ ਆ, ਯਾਨੀ ਕਿ ਇੱਥੇ ਮੀਂਹ ਪੈਣ ਲੱਗਾ ਥੋੜ੍ਹਾ ਥੋੜ੍ਹਾ, ਔਰ ਉਹਦੇ ਨਾਲ ਜਿਹੜੀ ਇੱਥੇ ਸਿਚੁਏਸ਼ਨ ਸੀਗੀ ਸੂਬੇ ਦੇ ਵਿੱਚ ਪੂਰੀ ਉਹ ਅੱਗਾਂ ਵਾਲੀ, ਉਹਦੇ ਤੇ ਥੋੜ੍ਹੀ ਜਿਹੀ ਰਾਹਤ ਜਿਹੜੀ ਆ ਮਿਲੀ ਆ। ਫੋਰਟ ਮਕਮਰੀ ਦੇ ਨੇੜੇ, ਜਿੱਥੇ ਤੁਹਾਨੂੰ ਪਤਾ ਫੋਰਟ ਮਕਮਰੀ ਜਿੱਥੋਂ ਤੇਲ ਨਿਕਲਦਾ ਹੈਗਾ, ਔਰ ਉਹਦੇ ਨੇੜੇ ਤੇੜੇ ਅੱਗਾਂ ਜਿਹੜੀਆਂ ਸੀਗੀਆਂ ਜੀ ਲੱਗੀਆਂ ਹੋਈਆਂ ਸੀ, ਔਰ ਖਤਰਾ ਇਸ ਤਰ੍ਹਾਂ ਬਣਿਆ ਸੀ ਵੀ ਹੋ ਸਕਦਾ ਜਿੰਨੀ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ ਵੀ ਉਹ ਜਿਹੜੇ ਟਾਊਨ ਦੇ ਵਿੱਚ ਉਹ ਅੱਗਾਂ ਪਹੁੰਚ ਜਾਣ।
ਮੰਗਲਵਾਰ ਵਾਲੇ ਦਿਨ ਕੋਈ ਛਿਆਹਠ ਸੌ ਦੇ ਕਰੀਬ ਵਿਅਕਤੀ ਜਿਹੜੇ ਜੀ ਉੱਥੋਂ ਇਵੈਕੂਏਟ ਕੀਤੇ ਗਏ ਨੇ। ਪਰ ਹੁਣ ਇਹ ਜਿਹੜਾ ਮੀਂਹ ਆਇਆ ਤੇ ਥੋੜ੍ਹੇ ਜਿਹਾ ਤਾਪਮਾਨ ਵੀ ਘਟਿਆ ਤੇ ਨਾਲ ਦੀ ਨਾਲ ਜਿਹੜੀਆਂ ਹਵਾਵਾਂ ਆ ਉਹ ਵੀ ਥੋੜ੍ਹੀਆਂ ਜਿਹੀਆਂ ਮੱਠੀਆਂ ਪਈਆਂ ਜੀ। ਉਹਦਾ ਕਰਕੇ ਜਿਹੜੇ ਫਾਇਰ ਫਾਈਟਰ ਨੇ ਉਹਨਾਂ ਨੂੰ ਰਾਹਤ ਮਿਲੀ ਆ ਇਹਨਾਂ ਤੇ ਕੰਟਰੋਲ ਕਰਨ ਦੀ। ਉਹ ਕਹਿੰਦੇ ਵੀ ਜੇ ਇਹ ਇਸ ਤਰ੍ਹਾਂ ਦਾ ਮੌਸਮ ਰਿਹਾ ਤੇ ਅਸੀਂ ਉਹਦੇ ਤੇ ਕਾਬੂ ਪਾ ਲਾਂਗੇ, ਪਰ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਜਾ ਸਕਦਾ। ਪੂਰੀ ਤਰ੍ਹਾਂ ਕਾਬੂ ਕਰਨ ਲਈ ਉਹ ਜਿਹੜੀਆਂ ਅੱਗਾਂ ਨੇ ਜੀ, ਉਹ ਕਹਿੰਦੇ ਉਹਨਾਂ ਨੂੰ ਹੋ ਸਕਦਾ ਕਈ ਮਹੀਨੇ ਲੱਗ ਜਾਣ, ਇੱਥੋਂ ਤੱਕ ਉਹ ਕਹਿੰਦੇ ਅਸੀਂ ਕਹਿਣਾ ਨਹੀਂ ਚਾਹੁੰਦੇ, ਪਰ ਹੋ ਸਕਦਾ ਸਾਲ ਵੀ ਲੱਗ ਜਾਣ। ਜਿਹੜੀਆਂ ਨਾ ਮਤਲਬ ਪੱਤਿਆਂ ਪੁੱਤਿਆਂ ਦੇ ਨਾਲ ਭਰਿਆ ਹੋਇਆ ਥਾਂ ਹੁੰਦਾ ਜੀ, ਜਿਹੜਾ ਡੀਪ ਡੂੰਘੀਆਂ ਅੱਗਾਂ ਲੱਗ ਚੁੱਕੀਆਂ ਹੁੰਦੀਆਂ, ਉਹਨਾਂ ਨੂੰ ਬੁਝਾਉਣਾ ਉਹ ਕਹਿੰਦੇ ਕੋਈ ਸੌਖਾ ਕੰਮ ਨਹੀਂ ਹੈ, ਪਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਜੀ। ਉਹ ਦੱਸਦੇ ਨੇ ਵੀ ਆ ਵੀਰਵਾਰ ਦੀ ਰਾਤ ਨੂੰ ਤਕਰੀਬਨ ਦਸ ਕੁ ਮਿਲੀਮੀਟਰ ਜਿਹੜਾ ਮੀਂਹ ਆ ਉਹ ਪੈ ਜਾਣਾ, ਔਰ ਆਸ ਕਰ ਰਿਹਾ ਵੀ ਇਹ ਸੋਮਵਾਰ ਤੱਕ ਇਸੇ ਤਰ੍ਹਾਂ ਦੀ ਕਿਣਮਣ ਕਿਣਮਣ ਹੁੰਦੀ ਰਹਿਣੀ ਆ, ਜਿਹਦੇ ਨਾਲ ਉਹਨਾਂ ਨੂੰ ਪੂਰੀ ਉਮੀਦ ਆ ਜਿਹੜੇ ਫਾਇਰ ਫਾਈਟਰ ਆ ਔਰ ਅਫੀਸ਼ੀਅਲਸ ਆ ਭਈ ਇਹ ਜਿਹੜੀਆਂ ਅੱਗਾਂ ਆ ਇਹਨਾਂ ਤੇ ਅਸੀਂ ਕਾਬੂ ਕਰ ਲਾਂਗੇ। ਪਰ ਦੇਖੋ ਗੱਲ ਆ, ਉਹਨਾਂ ਨੇ ਲੋਕਾਂ ਨੂੰ ਦੱਸਿਆ ਵੀ ਜਿਹੜੀਆਂ ਬਹੁਤ ਸਾਰੀਆਂ ਅੱਗਾਂ ਲੱਗਦੀਆਂ ਨਾ, ਉਹਦੇ ਲਈ ਜ਼ਿੰਮੇਵਾਰ ਹਿਊਮਨ ਬੀਇੰਗਸ ਹੀ ਆ, ਹੋਰ ਕੋਈ ਨਹੀਂ ਹੈ। ਉਹਨਾਂ ਨੂੰ ਉਹਨਾਂ ਨੇ ਫੇਰ ਹਦਾਇਤ ਦਿੱਤੀ ਹੈ ਵੀ ਭਾਈ ਇਸ ਤਰ੍ਹਾਂ ਦੇ ਕੰਮ ਕਰਨ ਤੋਂ ਤੁਸੀਂ ਬਚਾਅ ਕਰੋ, ਕਿਉਂਕਿ ਇਹ ਜਿਹੜਾ ਲੌਂਗ ਵੀਕਐਂਡ ਆ ਰਿਹਾ ਆ, ਇਸ ਵੀਕਐਂਡ ਦੇ ਉੱਤੇ ਵੀ ਬਹੁਤ ਸਾਰੀਆਂ ਅੱਗਾਂ ਜਿਹੜੀਆਂ ਜੀ ਆਰੰਭ ਹੋ ਜਾਂਦੀਆਂ ਹੁੰਦੀਆਂ। ਤਾਂ ਇਸ ਕਰਕੇ ਉਹ ਲੋਕਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਚੇਤੰਨ ਰਹਿਣਾ ਪਏਗਾ, ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰਨਾ ਜਿਹਦੇ ਨਾਲ ਅੱਗਾਂ ਲੱਗ ਸਕਣ। channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।